ਅੰਮ੍ਰਿਤਸਰ ਦੇ ਪਿੰਡ ਰਾਮਦਵਾਲੀ ਸਮਰਥਨ ਮੈਡੀਕਲ ਦੇ ਉੱਪਰ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਗੱਲ ਕਰੀਏ ਅੱਜ ਦਿਨ ਦੀ, ਕਿਤੇ ਨਾ ਕਿਤੇ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਇਸੇ ਤਰ੍ਹਾਂ ਹੀ ਥਾਣਾ ਮੱਤੇਵਾਲ ਦੇ ਅਧੀਨ ਪੈਂਦੇ ਪਿੰਡ ਰਾਮਦਵਾਲੀ ਇੱਕ ਮੈਡੀਕਲ ਦੇ ਉੱਤੇ ਦੋ ਨੌਜਵਾਨ ਜਿਹੜੇ ਕਿ ਆਏ ਨੇ ਤੇ ਸੁਖਮਨ ਮੈਡੀਕਲ ਦੇ ਉੱਤੇ ਗੋਲੀ ਚਲਾਉਂਦੇ ਤੇ ਜਵਾਬੀ ਕਾਰਵਾਈ ਦੇ ਵਿੱਚ ਮੈਡੀਕਲ ਦੇ ਮਾਲਕ ਦੇ ਵੱਲੋਂ ਵੀ ਫਾਇਰਿੰਗ ਕੀਤੀ ਹੈ। ਤਾਂ ਨੌਜਵਾਨ ਉੱਥੋਂ ਫਰਾਰ ਹੋ ਗਿਆ ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ ਛੇ ਵਜੇ ਆਏ ਸੀਗੇ ਤੇ ਉਹਨਾਂ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ, ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲਿਆਂ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਕਰਕੇ ਤਫਤੀਸ਼ ਸਾਰੀ ਸਾਡੀ ਜਾਰੀ ਹੈ ਜੀ। ਸਵੇਰ ਦੇ ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਹਾਂ, ਲੇਕਿਨ ਕੈਮਰਿਆਂ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ। ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ ਕੀ ਰੰਜਿਸ਼ ਕੀ ਹੈ ਜੀ ਸਾਹਮਣੇ?
ਰੰਜਿਸ਼ ਤੇ ਕੋਈ ਨਹੀਂ ਜੀ। ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮਹੀਨਾ ਡੇਢ ਮਹੀਨਾ ਪਹਿਲੋਂ ਮੈਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ, ਲੇਕਿਨ ਉਹਨਾਂ ਹੁਣੇ ਹੀ ਗੱਲ ਦੱਸੀ, ਪਹਿਲੋਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ।
ਜੀ। ਜੀ।
ਰੰਜਿਸ਼ ਵੈਸੇ ਹੋਰ ਕੋਈ ਹੈ ਨਹੀਂ ਜੀ, ਇਹੋ ਹੀ ਹੈ ਰੰਜਿਸ਼।
ਜੀ।
ਤੇ
ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ, ਕੋਈ ਫਿਰੌਤੀ ਵਗੈਰਾ ਦਾ?
ਹਾਂਜੀ,
ਕੋਈ ਹੋਰ ਤਾਂ ਨਹੀਂ ਸਾਹਮਣੇ ਆਇਆ ਜੀ, ਫਿਰੌਤੀ ਵਗੈਰਾ ਜਾਂ ਕੋਈ ਹੋਰ ਥ੍ਰੈਟ ਆਈ ਹੋਵੇ ਬਾਹਰੋਂ?
ਨਹੀਂ ਜੀ, ਹੋਰ ਨਹੀਂ ਸਾਹਮਣੇ ਕੋਈ ਆਇਆ, ਹੋਰ ਸਾਹਮਣੇ ਕੋਈ ਨਹੀਂ ਆਇਆ। ਇਹਨਾਂ ਇਹ ਗੱਲ ਕਹੀ ਸੀਗੀ ਪਹਿਲੋਂ ਮੈਨੂੰ ਕੋਈ ਕਾਲ ਡੇ ਮਹੀਨੇ ਡੇਢ ਮਹੀਨੇ ਆਈ ਸੀਗੀ, ਲੇਕਿਨ ਹੁਣ ਇਹ ਹੁਣ ਉਹਨਾਂ ਦੱਸਿਆ ਜੀ ਪਹਿਲੋਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ ਪਹਿਲੋਂ।
ਜੀ।